ਲਓ ਵੀ, welcome back, ਜੀ ਆਇਆਂ ਨੂੰ। ਕਿੱਦਾਂ ਸਾਰੇ, ਠੀਕ ਠਾਕ ਹੋ? ਤੇ ਅੱਜ ਫੇਰ ਰੌਲੇ ਪੈਣਗੇ ਬੁਗੜੀ ਦੇ।
ਆਹ ਯਾਰ, ਬੁਗੜੀ ਬੜਾ ਬੜਾ ਹੀ ਕੋਈ ਮਜ਼ੇਦਾਰ ਲਫ਼ਜ਼ ਆ ਜਿਹੜਾ ਅਸੀਂ ਪਹਿਲੀ ਵਾਰੀ ਜ਼ਿੰਦਗੀ 'ਚ ਸੁਣਿਆ ਸੀ।
ਬੁਗੜੀ।
ਜਿੱਦਾਂ ਜਿੱਦਾਂ ਆਪਣੇ ਪਾਕਿਸਤਾਨ ਦੀ ਜੁਗਨੀ ਮਸ਼ਹੂਰ ਆ ਨਾ, ਉਦਾਂ ਇਸ ਬੰਦੇ ਨੇ ਬੁਗੜੀ ਮਸ਼ਹੂਰ ਕਰ ਦੇਣਾ।
ਕੀ ਸੁਣਿਆ?
ਬੁਗੜੀ ਮਸ਼ਹੂਰ ਕਰ।
ਚਲੋ, ਕਮੇਡੀ ਬੁਆਏ ਦਾ ਵੀਡੀਓ ਆਪਣੇ ਕੋਲ ਤੇ ਪਹਿਲੇ ਆਪਾਂ ਵੇਖ ਲੈਨੇ ਜੀ ਅੱਜ ਕਿਹਦੀ ਮਿੱਟੀ ਪਲੀਤ। ਅੱਛਾ, ਪ੍ਰੋਗਰਾਮ ਦਾ ਨਾਮ ਬੜਾ ਸੋਹਣਾ, ਮਿੱਟੀ ਪਲੀਤ।
ਹਾਂ।
ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਵਧੀਆ ਹੋਵੋਗੇ। ਤੇ ਅੱਜ ਆਪਾਂ ਕਰਨ ਲੱਗੇ ਆਂ ਬੁਗੜੀਆਂ ਦੀ ਕੁੱਤੇ ਖਾਣੀ। ਤੇ ਬਿਨਾਂ ਹੁਣ ਤੁਹਾਡਾ ਟਾਈਮ ਵੇਸਟ ਕੀਤੇ ਵੀਡੀਓ ਨੂੰ ਕਰਦੇ ਆਂ ਸਟਾਰਟ।
ਕੁੱਤੇ ਖਾਣੀ।
ਅਭੀ ਮਜ਼ਾ ਆਏਗਾ ਨਾ ਭਿੜੋ।
ਬਸ ਸੁੱਖ ਮਾਣੀ ਅੜੀਏ।
ਹਾਂਜੀ, ਬਿਮਾਰ ਹੋ ਗਏ?
ਤੇਰੇ ਦੁੱਖ ਮੈਂ ਚੱਕੂੰਗਾ।
ਅੱਛਾ ਜੀ।
ਆਹ ਦੇਖ ਲਓ, ਬੁਗੜੀ ਬਿਮਾਰ ਹੋ ਗਏ। ਉਹ ਨਹੀਂ ਪਤੰਦਰਾ, ਉਹ ਇੱਥੇ ਯੋਗਾ ਕਰਨ ਆਈ ਆ। ਉਹ ਯਾਰ, ਇੰਨਾ ਇਹ ਬੇਸ਼ਰਮ ਬੰਦਾ ਨਾ, ਇਹ ਸਾਲੇ ਨੇ ਪਹਿਲੇ ਮਹੀਨੇ ਤੋਂ ਲੈ ਕੇ ਨੌਵੇਂ ਮਹੀਨੇ ਤੱਕ ਬੁਗੜੀ ਦੇ ਢਿੱਡ ਦੀਆਂ ਵੀਡੀਓ ਬਣਾ ਬਣਾ ਕੇ ਸਾਰੀ ਇੰਸਟਾਗ੍ਰਾਮ ਭਰਤੀ ਆ। ਉਹ ਵੈਸੇ ਯਾਰ, ਜਿੰਨਾ ਇਹ ਬੇਸ਼ਰਮ ਬੰਦਾ ਨਾ, ਮੈਨੂੰ ਲੱਗਦਾ ਬੁਗੜੀ ਦੀ ਡਿਲੀਵਰੀ ਹੁੰਦੀ ਦੀ ਵੀਡੀਓ ਵੀ ਬਣਾਊਗਾ।
ਸ਼ਦਾਈ ਮੈਨੂੰ ਕਹਿੰਦਾ, ਕਰਵਾ ਚੌਥ ਤੇ ਭੁੱਖੀ ਰਹਿ ਲੇਂਗੀ, ਪੂਰਾ ਦਿਨ ਭੁੱਖ ਸਹਿ ਲੇਂਗੀ? ਉਹ ਮੈਂ ਕਿਹਾ, ਸ਼ਦਾਈ ਆ, ਤੇਰੇ ਵਾਸਤੇ ਪੂਰੀ ਉਮਰ ਭੁੱਖੀ ਰਹਿ ਲਾਂ, ਇੱਕ ਦਿਨ ਕੀ ਚੀਜ਼ ਆ।
ਪੂਰੀ ਉਮਰ ਭੁੱਖੀ ਰਹਿ ਲਾ। ਓਏ ਕਮਲੀਏ, ਸਾਰਾ ਦਿਨ ਤਾਂ ਤੂੰ ਅਮਰੀਕਨ ਗਾਂ ਤਰ੍ਹਾਂ ਚਰਦੀ ਰਹਿਨੀ ਆ ਹੈ। ਇੱਕ ਮਿੰਟ 'ਚ ਨਾ ਖਾਵੇਂ, ਤੇਰੀ ਜੀਭ ਤਾਲੂਏ ਨਾਲ ਲੱਗ ਜਾਂਦੀ ਆ। ਓ ਯਾਰ ਸੱਚੀ, ਇਹ ਬੁਗੜੀਆਂ ਨੇ ਬੜਾ ਲਹੂ ਪੀ ਰੱਖਿਆ। ਓਏ ਇਹ ਕੱਲੀ ਨਹੀਂ ਹੈਗੀ, ਇਹਦੇ ਨਾਲ ਦੀ ਇੱਕ ਹੋਰ ਵੀ ਇਹਦੀ ਭੈਣ, ਆਹ ਵੇਖੋ।
ਮੈਂ ਰਾਜਾ ਤਾਂ ਨਹੀਂ ਆ ਮਰ ਜਾਣੀਏ, ਤੈਨੂੰ ਰਾਣੀ ਰੱਖੂੰਗਾ ਬਣਾ ਕੇ।
ਆਹ ਦੇਖ ਲਓ, ਰਾਣੀ ਘੱਟ ਤੇ ਬਈਆ ਰਾਣੀ ਜ਼ਿਆਦਾ ਲੱਗਦੀ ਪਈ ਆ। ਓਏ ਪਤੰਦਰਾ, ਇਹਦੇ ਕੋਈ ਹੋਸ਼ ਹੂਸ਼ ਦੇ ਟੀਕੇ ਲਵਾਇਆ ਕਰ, ਕੋਈ ਸੁਰਤ ਆਵੇ ਇਹਨੂੰ। ਹਮੇਸ਼ਾ ਜੁੰਡੇ ਜਿਹੇ ਖਲਾਰੀ ਰੱਖਦੀ ਆ। ਵੈਸੇ ਨਾ ਯਾਰ, ਤੁਹਾਨੂੰ ਥੋੜੀ ਜੀ ਹੋਰ ਮਿਹਨਤ ਦੀ ਲੋੜ ਆ, ਇਸ ਤੋਂ ਬੇਕਾਰ ਵੀਡੀਓ ਵੀ ਬਣਾ ਸਕਦੇ ਹੋ ਤੁਸੀਂ।
ਜੱਗ ਜਿੱਤਿਆ ਜਿੱਤਿਆ ਲੱਗਣਾ ਏ।
ਓਏ ਕਿੱਧਰ ਮੱਥਾ ਮਾਰੀ ਇੰਨਾ ਪਤੰਦਰਾ, ਉਸ ਤਰ੍ਹਾਂ ਫੇਰ ਤੇ ਕੰਮ ਨਵੇੜ, ਜਿਵੇਂ ਚਿੜੀਆਂ ਦਾ ਆਲਣਾ ਹੀ ਬਣਿਆ ਪਿਆ। ਓਏ ਉਹਨੂੰ ਪੁੱਛਦਾ ਵੀ ਤੈਨੂੰ ਕਿੰਨਾ ਟਾਈਮ ਹੋ ਗਿਆ ਨਹਾਤੀ ਨੂੰ, ਅੱਗੋਂ ਕਹਿੰਦੀ ਦੋ ਮਹੀਨੇ।
ਘਰ ਦਾ ਪੇਤੀ ਲੰਕਾ ਢਾਏ ਤੇ ਜਿਹੜਾ ਸਾਡੇ ਦਿਲ ਨੂੰ ਨਹੀਂ ਪਾਉਂਦਾ ਭੈਣੀ ਆਏ।
ਆਹ ਵੇਖ ਲਓ ਨਸ਼ੇੜੀਆਂ ਦੇ ਕੰਮ। ਉਹ ਵੀਡੀਓ 'ਚ ਗਾਲ ਕੱਢੀ ਜਾਂਦੇ ਆ ਤੇ ਇਹ ਵੀਡੀਓ ਦੋਵੇਂ ਵੀ ਬਣਾ ਸਕਦੇ ਸੀ, ਪਰ ਇਹਨਾਂ ਨੂੰ ਪਤਾ ਸਾਨੂੰ ਜਮੂਰਿਆਂ ਨੂੰ ਵੇਖਣਾ ਵੀ ਕਿਹਨੇ ਆ, ਤੇ ਨਾਲ ਜਨਾਨੀ ਭਾਵਾਂਗੇ ਤੇ ਫੇਰ ਹੀ ਤਾਂ ਵਿਊ ਆਣਗੇ।
ਬੈਨ ਨਹੀਂ ਹੁੰਦਾ।
ਜਨਾਨੀ ਦਿਖਾਓ ਤੇ ਪੈਸਾ ਕਮਾਓ।
कौन है ये लोग? कहाँ से आते हैं ये?
ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਵੀ ਕਿਸੇ ਮੁੰਡੇ ਨੂੰ ਮੇਰੇ ਪਿੱਛੇ ਆਉਣ ਦੀ ਲੋੜ ਨਹੀਂ ਤੇ ਕਿਸੇ ਕੁੜੀ ਨੂੰ ਇਹਦੇ ਪਿੱਛੇ।
ਜਾਣ ਦੀ ਲੋੜ ਨਹੀਂ। ਮੈਂ ਇਹਦੀ ਆ ਤੇ ਇਹ ਮੇਰਾ ਹੈ।
ਓ ਯਾਰ, ਜੇ ਮੈਂ ਇਹ ਕੁੜੀ ਬਾਰੇ ਬੋਲਿਆ ਤਾਂ ਵਿਵਾਦ ਹੋ ਜਾਊਗਾ, ਇਸ ਲਈ ਮੈਂ ਤੁਹਾਨੂੰ ਲੋਕਾਂ ਦੇ ਕਮੈਂਟ ਹੀ ਪੜ੍ਹ ਕੇ ਸੁਣਾ ਦਿੰਦਾ। ਆਹ ਵੇਖੋ, ਮੈਨੂੰ ਮੇਰੇ ਘਰ ਦੇ ਬਾਹਰ ਕੱਢ ਦੇਣਗੇ ਜੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਤੂੰ ਇਹਦੇ ਮਗਰ ਗਿਆ। ਤੇ ਆਹ ਕੁੜੀ ਕਹਿੰਦੀ ਆ, ਇਹਦੇ ਮਗਰ ਵੀ ਜਾਂਦਾ ਕੋਈ? ਤੇ ਆਹ ਪਤੰਦਰ ਨੇ ਤਾਂ ਹੱਦ ਹੀ ਕਰਤੀ, ਕੋਈ ਨਹੀਂ ਆਉਂਦਾ ਤੁਹਾਡੇ ਮਗਰ ਕਾਲੀ ਮਾਤਾ ਜੀ।
ਡੈਡੀ ਮੈਨੂੰ ਹੁਣ ਕਹਿ ਦਿੰਦਾ, ਕਹਿੰਦਾ ਪੁੱਤ ਮੈਂ ਤਾਂ ਬਾਹਲਾ ਮਾਣ ਆ, ਕਹਿੰਦਾ ਮੇਰੀ ਇੱਜ਼ਤ ਖਰਾਬ ਨਾ ਕਰੀ। ਮੈਂ ਕਿਹਾ ਡੈਡੀ ਮੈਂ ਤੁਹਾਡੀ ਇੱਜ਼ਤ ਕਾਹਦਾ ਨਹੀਂ ਖਰਾਬ ਕਰਦਾ ਮੈਂ।
ਹਾਂ, ਚੰਗੀ ਇੱਜ਼ਤ ਬਣਾਈ ਜਾਂਦੀ ਆ ਪਿਓ ਦੀ, ਵਿਆਹ ਤੋਂ ਪਹਿਲਾਂ ਹੀ ਬॉयਫ੍ਰੈਂਡ ਬਣਾਈ ਫਿਰਦੀ ਆ। ਹੈ ਉਹ ਇਹਦੀ ਤਾਂ ਉਹ ਗੱਲ ਆ, ਆਂਡਾ ਨਹੀਂ ਖਾਂਦੀ, ਮੁਰਗੀ ਖਾ ਲੈਂਦੀ ਆ।
कितने तेजस्वी लोग हैं हमारे पास, कितने शानदार विचार रखते हैं।
ਉਹ ਯਾਰ ਚੱਲ ਮੰਨਿਆ ਰੰਗ ਰੂਪ ਤਾਂ ਰੱਬ ਦੀ ਦੇਣ ਆ, ਉਹ ਇਹਦੀ ਆਵਾਜ਼ ਕਿਵੇਂ ਫਟੇ ਸਪੀਕਰ ਵਰਗੀ ਆ। ਉਹ ਯਾਰ ਇਹੋ ਜਿਹੀ ਸੇਮ ਆਵਾਜ਼ ਨਾ ਮੈਂ ਵੀਹ ਸਾਲਾਂ ਤੋਂ ਸੁਣਦਾ ਆ ਰਿਹਾ। ਤੁਸੀਂ ਵੀ ਚੈੱਕ ਕਰਕੇ ਦੱਸੋ ਵੀ ਇਹੀ ਕੁੜੀ ਆ ਕਿ ਕੋਈ ਹੋਰ ਆ।
ਝੱਗ ਨਹੀਂ ਪਾਣੀ ਵਿੱਚ ਬੜਾ ਮਰੂ ਤਾਂ ਰੱਖ ਕੇ ਕਰਦਾ ਕਿ ਬਾਂਦਰ ਮੂੰਹਾਂ ਯਾ।
ये ऊपर वाले ने दुनिया देखने के लिए धरती पे भेजा है, लेकिन मैं सिर्फ तुम्हें ही देखना चाहता हूँ बाबू।
ਓਏ ਤੂੰ ਵੇਖ ਆਪਦੇ ਬਾਪੂ ਨੂੰ ਤੇ ਸਾਨੂੰ ਕਿਉਂ ਆਪਦਾ ਬੱਠਲ ਵਰਗਾ ਢਿੱਡ ਦਿਖਾਈ ਜਾਂਦੀ ਆ, ਜਿਵੇਂ ਲੰਮਕ ਕੇ ਧਰਤੀ ਨਾਲ ਹੀ ਲੱਗਿਆ ਪਿਆ। ਓਏ ਉੱਤੋਂ ਦੀ ਤੁੰਨੀ ਵੇਖੋ ਯਾਰ, ਉਹ ਤੁੰਨੀ ਆ ਕੇ ਕੋਈ ਵੱਡਾ ਹਾਲ ਆ, ਭਾਵੇਂ ਦੀ ਮੀਂਹ ਕਣੀ ਚ ਨਾ ਪਸ਼ੂ ਅੰਦਰ ਬੰਦ ਹੋ।
ਓ ਯਾਰ, ਇਹਦੇ ਨਾਲੋਂ ਤੇ ਰਜਬ ਬੱਬ ਚਾਚਾ ਸੁਣ ਲੈਂਦੇ ਤੇ ਕਵੇਸ਼ਰੀ ਉਹ ਚੰਗੀ ਸੀ। ਓਏ ਹੋਏ, ਕੀ ਵੇਖ ਲਿਆ ਆਖਰ ਤੇ ਜਾ ਕੇ।
ਇਹ ਕਲਿੱਪ ਆਪਾਂ ਦੁਬਾਰਾ ਪਹਿਲੇ ਵੀ ਦੇਖਿਆ ਹੋਇਆ ਵਾ।
ਇਹ ਵਾਲਾ
ਉਹ ਆਖਰੀ ਕਲਿੱਪ ਦੇਖਿਆ
ਉਹ ਆਖਰੀ ਕਲਿੱਪ, ਮਤਲਬ ਕਿ ਆਪਣਾ ਪਹਿਲੇ ਵੀ ਕਿਸੇ ਵੀਡੀਓ 'ਚ ਘੁੰਮ
ਕਿਸੇ ਵੀਡੀਓ 'ਚ ਘੁੰਮਿਆ ਹੈ।
ਉਹ ਇਹਦੀ ਇਹਦੀ ਬੁਗੜੀ ਵਾਲੀ ਇਹਦੀ ਕੋਈ ਸੀਗੀ ਵੀਡੀਓ, ਉਹਦੇ ਵਿੱਚ ਹੀ ਆਇਆ ਸੀ।
ਧੁੰਨੀ ਵਾਲਾ। ਹੂੰ, ਉਹੀ ਨਾ ਉਸਤਾਦ ਜੀ, ਵੈਸੇ ਅਖੀਰ ਹੈ। ਅੱਛਾ, ਲੋਕੀ ਵੀ ਕੀ ਕੁਛ ਕਰਦੇ ਨੇ ਹੈ, ਪੋਜ਼ਿਟਿਵ ਕੰਟੈਂਟ ਵੀ ਬਣਦਾ ਹੈ।
ਹਾਂ।
ਜ਼ਰੂਰੀ ਨਹੀਂ ਕਿ ਤੁਸੀਂ ਧੁਨੀ ਵਿਖਾ ਗਏ।
ਉਹ ਇਹਦੀ ਆਪਾਂ ਇੱਕ ਹੋਰ ਆਪਾਂ ਇਹਦੀ ਇੱਕ ਹੋਰ ਵੀਡੀਓ ਵੀ ਦੇਖੀ ਸੀ ਜਿਹਦੇ ਹੈਲੋ ਗਾਇਸ, ਮੈਨੂੰ ਮੋਸ਼ਨ ਲੱਗੇ ਹੋਏ ਆ।
ਉਹ ਇਹ ਨਹੀਂ, ਇਹ ਨਹੀਂ ਸੀ ਉਹ।
ਇਹ ਇਹਦੀ ਸੀਗੀ।
ਇਹ ਨਹੀਂ ਸੀ, ਉਹ ਵੀ ਇਹ- ਇਹਦੀ ਵੀਡੀਓ
ਨਹੀਂ ਨਹੀਂ, ਪਹਿਲੇ ਤਾਂ ਮੈਨੂੰ ਲੱਗੀਆਂ ਰਹੀਆਂ ਟੱਟੀਆਂ।
ਫਿਰ ਫਿਰ ਮੈਂ ਖਾਧੀਆਂ ਥੋੜੀਆਂ ਜਿਹੀਆਂ ਖੱਟੀਆਂ।
ਹਾਂ, ਫਿਰ ਤਾਂ ਮੈਨੂੰ ਹੋ ਗਈ ਹੈ ਕਬਜ਼ ਹੁਣ।
ਉਹ ਤੇਰੀ
ਕੰਮ ਖਰਾਬ ਹੋ ਗਿਆ। ਆਏ ਹਾਏ।
ਓ ਸ਼ਿਟ।
ਅੱਛਾ, ਮੈਂ ਦੱਸਾਂ, ਆਪਣੇ ਵਾਲੇ ਪਾਸੇ ਹੀ ਨਾ ਲੋਕਾਂ ਨੇ ਗਾਹ ਪਾਇਆ ਏ ਸ਼ਾਰਟ ਦੇ ਵਿੱਚ ਤੇ ਮਤਲਬ ਪੁੱਠੀਆਂ ਸਿੱਧੀਆਂ ਰੀਲਾਂ ਤੇ ਇਹ ਉਹ ਪਾਈ ਜਾਂਦੇ ਨੇ ਹੈ ਹਰ ਪਾਸੇ, ਮਤਲਬ ਐਵੇਂ ਆ।
ਆਪਾਂ ਮੇਰੇ ਖਿਆਲ ਉਦੋਂ ਵੀ ਇਹ ਗੱਲ ਕੀਤੀ ਹੋਈ ਸੀਗੀ, ਵਲਗੈਰਿਟੀ ਜਿਹੜੀ ਹੈਗੀ ਨਾ, ਸੋਸ਼ਲ ਮੀਡੀਆ ਪਲੇਟਫਾਰਮ ਵੀ ਕਾਫੀ ਹੋ ਗਿਆ ਸਜਾਦ ਭਾਈ, ਯਕੀਨ ਕਰੋ।
ਹਾਂ, ਨਹੀਂ ਹੋਣੀ ਚਾਹੀਦੀ।
ਆ ਹੁਣ ਨਾ ਫੇਸਬੁੱਕ ਦੇ ਉੱਤੇ ਵੀ ਰੀਲਾਂ ਆ ਰਹੀਆਂ, ਉਹ ਵੀ ਕਾਫੀ ਹੱਦ ਤੱਕ ਠੀਕ ਆ, ਲੇਕਿਨ ਨਹੀਂ ਠੀਕ ਵੀ ਹੈਗੀਆਂ।
ਨਹੀਂ ਨਹੀਂ ਨਹੀਂ, ਉਹ ਬਹੁਤ
ਫੇ
ਯਾਰ
ਜ਼ਿਆਦਾ
YouTube ਠੀਕ ਆ।
YouTube ਫੇਰ ਵੀ, YouTube ਜਿਹੜਾ ਨਾ ਉੱਤੇ ਫੇਰ ਵੀ ਰਿਸਟ੍ਰਿਕਸ਼ਨਸ ਹੈ ਨੇ ਇਹਨਾਂ ਚੀਜ਼ਾਂ ਦੀਆਂ।
ਹਾਂ ਹਾਂ, ਨਿਊਡਿਟੀ ਨਿਊ ਨਿਊਡਿਟੀ ਤੁਸੀਂ ਪ੍ਰਮੋਟ ਨਹੀਂ ਕਰ ਸਕਦੇ
ਫੇਸਬੁੱਕ ਤੇ ਬਹੁਤ ਜ਼ਿਆਦਾ ਵਲਗੈਰਿਟੀ ਹੈ, ਬਹੁਤ ਜ਼ਿਆਦਾ ਵਲਗੈਰਿਟੀ ਹੈ।
ਇੰਸਟਾਗ੍ਰਾਮ ਨਹੀਂ ਵੇਖਿਆ ਫਿਰ ਤੂੰ?
ਉੱਤੇ।
ਇੰਸਟਾ ਨਹੀਂ?
ਇੰਸਟਾਗ੍ਰਾਮ ਨਹੀਂ ਦੇਖਿਆ ਤੂੰ, ਥ੍ਰੈਡ ਨਹੀਂ ਦੇਖਿਆ ਹੈਗਾ ਫਿਰ ਤੂੰ, ਟਿਕ- ਉਹ ਨਹੀਂ ਦੇਖਿਆ ਹੈਗਾ।
ਇਹਨੇ ਸਾਰਾ ਹੀ ਵੇਖਿਆ ਹੀ।
ਨਹੀਂ, ਮੈਂ ਯੂਜ਼ ਨਹੀਂ ਕਰਦਾ, ਨਾ ਇੰਸਟਾ ਯੂਜ਼ ਕਰਦਾ।
ਮੈਂ ਨਹੀਂ ਦੱਸਣਾ, ਫਿਰ ਤੁਸੀਂ ਕਹਿਣਾ ਮੈंने ਆ ਵੀ ਦੇਖਿਆ ਵਾ।
ਤੁਸੀਂ ਉਹ ਨਹੀਂ ਵੇਖਿਆ? ਉਹ ਵੀ ਦੱਸ, ਉਹ ਵਾਲੀ ਉਹ ਉਹ ਹਾਂ, ਉਹ ਜਿਹੜਾ ਪ੍ਰੋਕਸੀ ਲਾ ਕੇ ਵੇਖਣਾ।
ਨਹੀਂ ਨਹੀਂ, ਕੀ ਉਹ ਨਹੀਂ। ਓਏ ਬਦਤਮੀਜ਼ ਇਨਸਾਨ।
ਚਲੋ ਜੀ, ਬਾਕੀ ਆਪਾਂ ਅਗਲੇ ਵੀਡੀਓ ਦੇ ਵਿੱਚ ਹਾਜ਼ਰ ਹੁੰਨੇ ਆ ਤੇ ਬੁਗੜੀ ਦਾ ਤੇ ਅੱਲਾ ਹੀ ਹਾਫਿਜ਼ ਆ ਯਾਰ।
ਆਹੋ।
ਬਾਕੀ ਇਹ ਹੈ ਕਿ ਯਾਰ ਕੰਟੈਂਟ ਬਣਾਓ, ਆਪਣੀ ਇਹੀ ਬੇਨਤੀ ਹੈ ਤੇ ਕਰੋ ਕੰਮ।
ਹੂੰ
ਸਰ ਵੇਖੋ ਜੀ, ਜਿਹੜਾ ਰੋਸਟ ਕਰ ਰਿਹਾ ਜਾਂ ਮਿੱਟੀ ਪਲੀਤ ਕਰਨ ਡਿਆ, ਉਹ ਵੀ ਆਪਣਾ ਕੰਟੈਂਟ ਬਣਾ ਰਿਹਾ, ਆਪਣਾ ਕੰਮ ਕਰ ਰਿਹਾ, ਲੇਕਿਨ ਤੁਸੀਂ ਉਹਨੂੰ ਮੌਕਾ ਨਾ ਦੇਵੋ, ਇੱਦਾਂ ਦਾ ਕੰਮ ਨਾ ਕਰੋ।
ਹੂੰ
ਹਾਂ ਬਿਲਕੁਲ।
ਬਾਕੀ ਵੀ ਤਾਂ ਇੰਨੇ ਬਣਾਉਂਦੇ ਨੇ ਪਏ ਵੀਡੀਓ, ਪੋਜ਼ੀਟਿਵ ਵੀਡੀਓ ਜਿਹੜੇ ਬਣਾ ਰਹੇ ਨੇ ਚੰਗਾ ਕੋਈ, ਉਹਦੇ ਬਾਰੇ ਕੋਈ ਉਹਦੇ ਬਾਰੇ ਤਾਂ ਕੋਈ ਨਹੀਂ ਗੱਲ ਕਰ।
ਬਹੁਤ ਸਾਰੇ ਨੇ ਯਾਰ, ਲੱਖਾਂ ਕਰੋੜਾਂ ਦੀ ਤਾਦਾਦ ਦੇ ਵਿੱਚ ਨੇ।
ਹੂੰ
ਵਲੋਗਿੰਗ ਬਣਾ ਰਹੇ ਹੈਗੇ ਨੇ ਯਾਰ, ਫੈਮਿਲੀ ਵਲੋਗ ਬਣਦੇ ਪਏ ਨੇ, ਬੜੇ ਪਿਆਰੇ ਵਲੋਗ ਹੁੰਦੇ ਨੇ।
ਸਰ, ਬੜੇ ਵਧੀਆ ਵਧੀਆ ਕੰਮ, ਮਤਲਬ
ਠੀਕ ਆ, ਔਰ ਰੀਲਸ ਬੜੀਆਂ ਪਿਆਰੀਆਂ ਬਣਦੀਆਂ ਹੈਗੀਆਂ। ਤੁਸੀਂ ਟਰੈਵਲ ਕਰ ਰਹੇ ਹੋ, ਤੁਸੀਂ ਟਰੈਵਲ ਆਪਣਾ ਦਿਖਾ ਦਿਓ, ਹਰ ਚੀਜ਼ ਤੁਸੀਂ ਕਰ ਸਕਦੇ ਹੋ।
ਹਾਂ ਹਾਂ, ਤੇ ਲੋਕ ਪਸੰਦ ਕਰਦੇ ਇਹਨਾਂ ਚੀਜ਼ਾਂ ਨੂੰ।
ਹਾਂ, ਫੂਡ ਵਲੋਗਿੰਗ ਕਰਦੇ ਪਏ ਨੇ ਲੋਕ, ਮੇਕਿੰਗ
ਹਾਂ ਹਾਂ
ਖੱਚਾਂ ਖੱਚਾਂ ਨਾ ਹੋਣ।
ਹੋਮਮੇਡ। ਹਾਂ, ਖੱਚ ਨਾ ਹੋਵੇ ਔਰ ਸਪੈਸ਼ਲੀ ਮਤਲਬ ਕਿ ਬਾਡੀ ਸ਼ੋ ਨਾ ਹੋਵੇ, ਬਾਡੀ ਸ਼ੋ ਆਫ ਨਾ ਹੋਵੇ ਉਹਦੇ ਵਿੱਚ,
ਹਾਂ,
ਹਾਂ, ਉਹਦੇ ਵਿੱਚ ਕਿਉਂ ਨਾ ਵਿਖਾਇਆ ਜਾਏ।
ਇਹ ਚੀਜ਼ ਨਾ ਹੋਵੇ।
ਕਿਉਂਕਿ ਆਪਣੀਆਂ ਫੈਮਲੀਆਂ ਵੀ ਵੇਖਦੀਆਂ ਸਾਰਾ ਕੋਈ, ਫਿਰ ਉਹ ਚੀਜ਼ ਜਿਹੜੀ ਹੈ ਨਾ, ਉਹ ਫਿਰ
ਬਰਾਊਜ਼ ਕਰਦੇ ਆ ਆ ਹੀ ਜਾਂਦਾ ਯਾਰ।
ਅੱਛਾ ਵੈਸੇ ਸਜਾਦ ਵੀ ਇੱਕ ਚੀਜ਼ ਤੁਹਾਨੂੰ ਮੈਂ ਦ- ਦ- ਦੱਸਾਂ, ਖੂਬਸੂਰਤ ਜਿਹੜੀਆਂ ਅੱਲਾਹ ਪਾਕ ਨੇ ਹੁਸਨ ਦਿੱਤਾ ਹੈ ਜਿਹੜੀਆਂ ਲੜਕੀਆਂ ਨੂੰ, ਟੈਲੈਂਟ ਤੋਂ ਇਲਾਵਾ ਫਿਰ ਇਹੀ ਚੀਜ਼ ਕਹਿੰਦੀ ਹੈ ਕਿ ਸਭ ਤੋਂ ਈਜ਼ੀ ਵੇ ਜਿਹੜਾ ਹੈਗਾ ਨਾ ਵਿਊਜ਼ ਗੇਨ ਕਰਨ ਦਾ, ਉਹੀ ਹੈਗਾ ਵਾ ਕਿ ਤੁਸੀਂ ਬਾਡੀ ਸ਼ੋਅ ਕਰਵਾਉਣੀ ਸ਼ੁਰੂ ਕਰ ਦਿਓ।
ਆ ਹੀ ਜਾਂਦਾ ਸਾਹਮਣੇ।
ਨਹੀਂ ਨਹੀਂ, ਮੇਰਾ ਨਹੀਂ ਖਿਆਲ ਕਿ
ਨਹੀਂ ਨਹੀਂ, ਹਰ ਕਿਸੇ ਦੀ
ਤੁਹਾਡਾ ਖਿਆਲ ਨਹੀਂ ਹੈਗਾ, ਮੇਰਾ ਵੀ ਨਹੀਂ ਹੈ, ਲੇਕਿਨ ਕਿਸੇ
ਹਰ ਬੰਦਾ ਨਹੀਂ
ਨਹੀਂ, ਹਰ ਕਿਸੇ ਦੀ ਨਹੀਂ, ਕੁਝ ਲੋਕਾਂ ਦੀ ਸੋਚ ਇਹ ਹੁੰਦੀ ਆ, ਕੁਝ ਲੋਕ ਕਰਦੇ ਆ।
ਕੁਛ ਕੁਛ ਬਦ ਛੋਟੇ ਲੋਕ, ਛੋਟਾ ਸੋਚ ਜਿਹੜੀ ਹੁੰਦੀ ਆ ਕਿ ਨਹੀਂ ਯਾਰ ਟੈਲੈਂਟ ਤੇ ਕੋਈ ਹੈ ਨਹੀਂ ਵਾ, ਚਲੋ ਆਹੀ ਇਦਾਂ ਹੀ ਕਰਦੇ ਆ।
ਸਰ। ਇਹ ਉਹ ਉਹ ਵੇਖਦੇ ਵੀ ਤੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨੂੰ ਵੇਖਦੇ ਵੀ ਤੇ ਛਿਛੋਰੇ ਜਿਹੜੇ ਨੇ ਉਹ ਹੀ ਨੇ ਨਾ, ਮੋਸਟਲੀ ਵੇਖਦੇ ਨੇ ਯਾਰ।
ਇਹ ਇਹ ਜ਼ਿਆਦਾ ਇਹ ਜ਼ਿਆਦਾਤਰ ਹੁੰਦਾ ਫਿਲਮ ਇੰਡਸਟਰੀ ਦੇ ਵਿੱਚ। ਹਾਂ
ਹੂੰ, ਬਿਲਕੁਲ ਬਿਲਕੁਲ।
ਉਹ ਫਿਰ ਕਮੈਂਟ ਵੀ ਤੇ ਥੱਲੇ ਵੇਖ ਲਓ ਕਿਵੇਂ ਦੇ ਕਰਦੇ ਨੇ।
ਹਾਂ ਦੇਖ ਲਓ ਫਿਰ ਉਹਨਾਂ ਦੀ ਇੱਜ਼ਤ, ਧੀ ਭੈਣ ਸਾਰਾ ਕੁਛ ਇੱਕ ਹੀ ਕੀਤਾ ਹੁੰਦਾ ਉਹਨਾਂ ਨੇ, ਕੋਈ ਰਿਸਪੈਕਟ ਨਹੀਂ ਹੁੰਦੀ ਉਹਨਾਂ ਨੂੰ।
ਹੂੰ ਬਾਕੀ ਇਹ ਹੈ ਕਿ ਰਿਸਪੈਕਟ, ਜਿਹੜੇ ਆਪਣੇ ਕਲਚਰ ਨੂੰ ਰਿਸਪੈਕਟ ਦਿੰਦੇ ਨੇ, ਕਿ ਜਿਹੜੀਆਂ ਭੈਣਾਂ ਜਿਹੜੀਆਂ ਨੇ ਉਹ ਵੀਡੀਓ ਬਣਾਉਂਦੀਆਂ ਨੇ, ਸਿਰ 'ਤੇ ਚੁੰਨੀ ਲਈ ਹੈ, ਦੁਪੱਟਾ ਲਿਆ, ਆਪਣਾ ਕਵਰ ਕਰਕੇ ਗੱਲਬਾਤ ਕਰਦੀਆਂ ਨੇ, ਮਤਲਬ ਵੀਡੀਓ ਖਾਣੇ ਦੀਆਂ ਬਣਾਉਣ ਡੀਆਂ ਨੇ, ਫੂਡ ਦੀਆਂ ਬਣਾਉਣ ਡੀਆਂ ਜਾਂ ਹੋਰ ਕੋਈ ਯਾਰ ਜਿਹਦੀ ਕੋਈ ਇੱਕ ਅੰਡਰਸਟੈਂਡ ਚੀਜ਼ ਸਮਝ ਆਉਂਦੀ ਏ, ਉਹਨਾਂ ਦੇ ਥੱਲੇ ਵੀ ਕਮੈਂਟ ਵੇਖ ਲਓ ਕਿ ਪੰਜਾਬੀ ਭਰਾ ਜਿਹੜੇ ਨੇ ਉਹ ਆ ਕੇ ਭੈਣ ਭੈਣ ਤੋਂ ਇਲਾਵਾ ਗੱਲ ਨਹੀਂ ਕਰਦੇ।
ਬਿਲਕੁਲ। ਹਾਂਜੀ ਬਿਲਕੁਲ।
ਯਾਰ, ਇੱਕ ਮਖਸੂਸ ਲਾਬੀ ਨਾ
ਬਿਲਕੁਲ।
ਹਾਂ
ਨਾ ਉਹਨੂੰ ਦੇਖੇ, ਤੁਸੀਂ ਜਿਹੜੀ ਵੀਡੀਓ ਬਣਾਓ ਉਹ ਬੱਚੇ ਵੀ ਦੇਖਣ, ਔਰਤਾਂ ਵੀ ਦੇਖਣ, ਮਰਦ ਵੀ ਦੇਖਣ, ਪੂਰੀ ਫੈਮਿਲੀ ਦੇਖੇ।
ਹਾਂ,
ਉਹਦੇ 'ਚ ਤੁਹਾਡਾ ਵਿਊਜ਼ ਵੀ ਜ਼ਿਆਦਾ ਵੱਧਦਾ ਜਦੋਂ ਹਰ ਜੈਂਡਰ ਦੇਖਦਾ ਤੁਹਾਨੂੰ।
ਮੈਨੂੰ ਲੱਗਦਾ ਅੱਜ ਕੱਲ੍ਹ ਛਿਛੋਰੇ।
ਅੱਛਾ ਇੱਕ ਚੀਜ਼ ਸਜਾਦ ਭਾਈ ਨੇ ਜਿਹੜੀ ਗੱਲ ਕੀਤੀ ਨਾ, ਬੜੀ ਪਿਆਰੀ ਗੱਲ ਕੀਤੀ ਹੈਗੀ ਆ। ਸਜਾਦ ਭਾਈ ਦੇ ਫੈਮਿਲੀ ਵਲੌਗ ਚੈਨਲ ਵੀ ਹੈ ਨੇ ਨਾ, ਔਰ ਜਿੰਨੇ ਵੀ ਵੀਵਰਸ ਹੈਗੇ ਨੇ, ਉਸ ਚੈਨਲ ਤੇ ਵੀ ਵਿਊ ਆ ਰਹੇ ਹੁੰਦੇ ਆ, ਇਸ ਚੈਨਲ ਨੂੰ ਵੀ ਦੇਖਦੇ ਪਏ ਆ। ਮਤਲਬ ਇੱਕ ਫੈਮਿਲੀ ਨਾਲ ਦਾ ਰਿਲੇਸ਼ਨ ਬਣ ਗਿਆ ਵਾ। ਔਰ ਇੰਨੀ ਰਿਸਪੈਕਟ ਦੇ ਨਾਲ ਕਮੈਂਟ ਆਉਂਦਾ ਨਾ ਥੱਲੇ।
ਯਾਰ ਸਾਡਾ ਤੇ ਯਕੀਨ ਕਰੋ, ਅਗਰ ਅ, ਕੋਈ ਉਹੋ ਜਿਹੇ ਕਮੈਂਟਸ ਆਉਂਦੇ ਤੇ ਹੋ ਸਕਦਾ ਹੁਣ ਤੱਕ ਚੈਨਲ ਬੰਦ ਹੋ ਜਾਂਦੇ।
ਹਾਂ।
ਅਸੀਂ ਅੱਗੇ ਨਾ ਉਹਨਾਂ ਨੂੰ ਕੰਟੀਨਿਊ ਕਰ ਲੇਕਿਨ ਆਪਣੀ ਜਿਹੜੀ ਪੰਜਾਬੀ ਕਮਿਊਨਿਟੀ ਹੈ, ਉਹ ਬੜੀ ਸਤਿਕਾਰ, ਬੜਾ ਪਿਆਰ ਕਰਨ ਵਾਲੀ ਹੈ।
ਕੰਮ ਨਾ ਚ ਕਰਨ ਨਾ ਕਰਦੇ।
ਉਹ ਮਤਲਬ ਬੜੇ ਪੋਜ਼ਿਟਿਵ ਰਿਸਪੌਂਡ ਕਰਦੇ ਨੇ ਔਰ ਤੁਹਾਡੀ ਫਾਲੋਇੰਗ, ਤੁਹਾਨੂੰ ਵੇਖਣ ਵਾਲੇ ਜਿਹੜੇ ਨੇ, ਵੀਵਰਸ ਜਿਹੜੇ ਨੇ, ਉਹਨਾਂ ਦਾ ਮਾਈਂਡ ਸੈਟ, ਉਹਨਾਂ ਦੀ ਮੈਂਟੈਲਿਟੀ ਜਿਹੜੀ ਹੈ, ਉਹ ਬੜੀ ਪੋਜ਼ਿਟਿਵ ਹੈ।
ਬਿਲਕੁਲ। ਰਿਸਪੈਕਟ ਵਾਲੀ ਹੈਗੀ ਆ, ਧੀ ਭੈਣ ਦਾ ਬੜਾ ਸਤਿਕਾਰ ਕਰਦੇ ਹੈਗੇ ਆ।
ਹਾਂ, ਫਿਰ ਉਹਨਾਂ ਨੂੰ ਪਤਾ ਹੈ, ਆਪਣੇ ਪੰਜਾਬੀ ਕਲਚਰ ਦੇ ਵਿੱਚ ਪਤਾ ਹੈ ਕਿ ਧੀ ਭੈਣ ਦੀ ਇੱਜ਼ਤ ਕੀ ਹੈ।
ਹਾਂਜੀ, ਬਿਲਕੁਲ।
ਔਰ ਉਹ ਸਪੈਸ਼ਲੀ ਜਿਹੜਾ ਸਿੱਖ ਕਲਚਰ ਹੈ, ਉਧਰ ਦਾ ਪੰਜਾਬ ਹੈ, ਉਹਨਾਂ ਦੇ ਵਿੱਚ ਤੇ ਤੁਹਾਨੂੰ ਮੈਨੂੰ ਉਹਨਾਂ ਦੀ ਉਹ ਚੀਜ਼ ਬੜੀ ਚੰਗੀ ਲੱਗਦੀ ਹੈ ਕਿ ਪੂਰੇ ਪਿੰਡ ਵਾਲੀਆਂ ਕੁੜੀਆਂ ਤੁਹਾਡੀਆਂ ਭੈਣਾਂ ਨੇ ਯਾਰ, ਤੁਸੀਂ
ਬਿਲਕੁਲ ਯਾਰ, ਬੜੀ ਗੱਲ।
ਹਾਂ, ਨਹੀਂ ਦੇਖ ਸਕਦੇ, ਬਿਲਕੁਲ ਸਹੀ ਗੱਲ ਆ।
ਭੈੜੀ ਅੱਖ ਨਾਲ ਵੇਖ ਹੀ ਨਹੀਂ ਸਕਦੇ। ਆਪਣੇ ਸਿਸਟਮ ਕੋ ਨਹੀਂਗਾ।
ਹਾਂ।
ਉਹ ਪੂਰਾ ਪਿੰਡ ਉਹਨਾਂ ਦਾ ਘਰ ਆ, ਅਸੀਂ ਤੇ ਸਿਰਫ ਆਪਣਾ ਘਰ ਤੇ ਬਾਕੀ ਹਮਸਾਇਆਂ ਦਾ ਘਰ ਤੇ ਉਹ ਤਾਏ ਦਾ ਘਰ, ਉਹ ਪੂਰਾ ਪਿੰਡ ਉਹਨਾਂ ਦਾ ਘਰ।
ਹਾਂ, ਆਪਣੇ ਘਰ ਨੂੰ ਆਪਣਾ ਘਰ, ਉਹ ਪੂਰੇ ਪਿੰਡ ਨੂੰ ਇੱਕ ਫੈਮਿਲੀ ਸਮਝਦੇ ਨੇ। ਨਾਟ ਪਿੰਡ, ਫਿਰ ਤੁਹਾਡੀ ਗੋਤ ਜਿਹੜੀ ਹੈ,
ਹਾਂ,
ਹਾਂ ਹਾਂ
ਤੁਹਾਡੀ ਗੋਤ ਜਿਹੜੀ ਹੈ, ਉਹ ਵੀ ਉੱਥੇ ਤੁਸੀਂ ਵਿਆਹ ਨਹੀਂ ਕਰਾ ਸਕਦੇ। ਫਿਰ ਤੁਸੀਂ ਰਿਲੇਟਿਵਸ ਦੇ ਵਿੱਚ ਵਿਆਹ ਨਹੀਂ ਕਰਾ ਸਕਦੇ, ਭੂਆ ਵੱਲ ਨਹੀਂ ਕਰਾ ਸਕਦੇ, ਚਾਚੇ ਵੱਲ ਨਹੀਂ ਕਰਾ ਸਕਦੇ, ਮਾਮੇ ਵੱਲ ਨਹੀਂ ਕਰਾ ਸਕਦੇ। ਮਤਲਬ ਇਹ ਸਾਰੀਆਂ ਭੈਣਾਂ ਨੇ।
ਕਿਆ ਬਾਤ ਹੈ ਯਾਰ।
ਬੜੀ ਗੱਲ।
ਔਰ ਬਹੁਤ ਇੱਕ ਵੱਡੀ ਚੀਜ਼ ਹੈ, ਅਗਰ ਇਹਨੂੰ ਅੰਡਰਸਟੈਂਡ ਕਰਨ ਬਈਏ ਆਪਾਂ, ਸਮਝਣ ਬਈਏ, ਤੇ ਇਹਦੇ ਪਿੱਛੇ ਬੜੀ ਇੱਕ ਤਗੜੀ ਸਟੋਰੀ ਹੈ ਕਿ ਚੀਜ਼ਾਂ ਨੇ।
ਹਾਂ।
ਔਰ ਤੁਸੀਂ ਅੱਜ ਕੱਲ੍ਹ ਵੇਖਿਆ ਹੋਣਾ ਕਿ ਕਜ਼ਨ ਮੈਰਿਜ ਦੇ ਵਿੱਚ ਬਹੁਤ ਸਾਰੇ ਪ੍ਰੋਬਲਮਸ ਜਿਹੜੇ ਨੇ
ਪ੍ਰੋਬਲਮ,
ਹਾਂ, ਬਿਲਕੁਲ।
ਫੇਸ ਆਉਂਦੇ ਨੇ,
ਸਭ ਤੋਂ
ਬਹੁਤ ਸਾਰੀ ਡਿਜ਼ੀਜ਼ ਆ ਜਾਂਦੀਆਂ
ਹਾਂ,
ਮੈਂ ਇਹੀ ਗੱਲ
ਨੇ।
ਬਿਮਾਰੀਆਂ ਇਹੋ ਜਿਹੀਆਂ ਆਉਂਦੀਆਂ ਨੇ।
ਕਰ ਰਿਹਾ ਕਿ ਸਭ ਤੋਂ ਪਹਿਲੇ ਜਿਹੜਾ ਹੁੰਦਾ ਨਾ ਥੈਲੀਸੀਮੀਆ, ਇਹ ਸਭ ਤੋਂ ਮੇਜਰ ਡਿਜ਼ੀਜ਼ ਹੈਗੀ ਆ ਇਹਦੇ ਵਿੱਚ,
ਹੂੰ
ਇਹ ਵੀ ਹੈ ਬਿਲਕੁਲ। ਆ ਥੈਲੀਸੀਮੀਆ ਦੇ ਬਾਰੇ ਚ ਵੀ ਮੈਂ ਸੁਣਿਆ ਸੀਗਾ।
ਕਿਉਂਕਿ ਦੋ ਕਜ਼ਨ ਜਦੋਂ ਸ਼ਾਦੀ ਕਰਦੇ ਨਾ, ਜਿਹੜਾ ਮਾਈਨਰ ਹੁੰਦਾ ਵਾ, ਮਾਈਨਰ ਮਾਈਨਰ ਜਿਹੜੇ ਮਿਲ ਕੇ ਨਾ ਉਹ ਬਿਗਰ ਬਣਾ ਦਿੰਦੇ ਆ।
ਹੂੰ ਇਹ ਚੀਜ਼ਾਂ ਜਿਹੜੀਆਂ ਨੇ ਉਹ।
ਇਹਦੇ ਵਿੱਚ ਜਿਹੜੀ ਰਿਪੋਰਟ ਹੁੰਦੀ ਆ ਇਸ ਚੀਜ਼ ਦਾ, ਸਭ ਤੋਂ ਪਹਿਲੇ ਕਹਿੰਦੇ ਆ ਮੀਆਂ ਬੀਵੀ ਸ਼ਾਦੀ ਤੋਂ ਪਹਿਲੇ ਦੋਨਾਂ ਨੂੰ ਜ਼ਰੂਰੀ ਹੈਗਾ ਕਿ ਆਪਣਾ ਥੈਲੇਸੀਮੀਆ ਦਾ ਟੈਸਟ ਕਰਵਾਓ ਕਿ ਤੁਹਾਡਾ ਕਿਸੇ ਜੇ ਕਿਸੇ ਨੂੰ ਹੈ ਵਾ ਜਾਂ ਕਿਸੇ ਦਾ ਮਾਈਨਰ ਆ ਜਾਂ ਕਿਸੇ ਨੂੰ ਜ਼ਿਆਦਾ ਵਾ, ਉਹ ਫਿਰ ਆਪਸ ਵਿੱਚ ਸ਼ਾਦੀ ਨਾ ਕਰਨ ਬਿਹਤਰ ਹੈ, ਕਿਉਂਕਿ
ਹੂੰ
ਨਾ ਕਰੋ, ਬਿਲਕੁਲ ਐਵੇਂ ਹੀ ਹੈ।
ਉਹਨਾਂ ਬੱਚੇ ਦਾ ਕੀ ਕਸੂਰ ਆ ਯਾਰ।
ਬਿਲਕੁਲ। ਚਲੋ, ਬਾਕੀ ਆਪਾਂ ਜੀ ਅਗਲੀ ਵੀਡੀਓ ਦੇ ਵਿੱਚ ਹਾਜ਼ਰ ਹੁੰਨੇ ਆ, ਤੇ ਰੱਖੋ ਜੀ ਤੁਸੀਂ ਆਪਣਾ ਖਿਆਲ। ਗੁੱਡ ਬਾਏ, ਅੱਲਾ ਹਾਫਿਜ਼।